Sartar न्यूज़ चैनल देख रहे सभी दर्शकों का स्वागत है। बुजुर्ग पति पत्नी अपनी जीविका चलाने के लिए गुड़ बनाकर बेचते थे। कल देर रात हरचोवाल कस्बे के पास हरचोवाल हरगोविंदपुर रोड पर सड़क किनारे बनी एक बड़ी झोपड़ी में अचानक आग लग गई, जिससे उस झोपड़ी में रखा सारा सामान जलकर खाक हो गया। ऐसा बेई के निवासियों ने बताया, सब कुछ नष्ट हो गया क्योंकि वह झुग्गी में उनका काम था या उन्होंने गुड़ तैयार किया और सड़क के किनारे गुड़ बेचा। तैयारी का मौसम खत्म हो गया था, लेकिन उन्होंने लगभग दो क्विंटल गुड़ तैयार कर लिया था, जिसे वे उस दिन और अपने बिस्तर आदि पर बेच रहे थे। सामान अंदर था। तभी रात को गांव के कुछ लोगों का फोन आया कि क्या आपके यहाँ आग लग गई है, और आकर देखा तो सब कुछ जल चुका था। आइए देखते हैं लवप्रीत खुशीपुर की ये खास रिपोर्ट।
ਬਾਪੂ ਜੀ, ਕੀ ਨਾਮ ਤੁਹਾਡਾ?
ਬਲਬੀਰ ਸਿੰਘ।
ਕੀ ਘਟਨਾ ਹੋਈ ਤੁਹਾਡੇ?
ਵੇਖੋ ਜੀ, ਅਸੀਂ ਰੋਟੀ ਖਾਣ ਗਏ ਸੀ ਤੇ ਨਹਾਉਣ ਧੋਣ ਤੇ ਬਾਅਦ ਦੇ ਵਿੱਚ ਮਤਲਬ ਵੀ ਸਾਨੂੰ ਇੱਥੋਂ ਫੋਨ ਗਿਆ, ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਆ। ਸਾਨੂੰ ਨਹੀਂ ਪਤਾ ਮਤਲਬ ਵੀ ਇਹ
ਕੰਮ ਕੰਮ ਕੀ ਸੀ ਇੱਥੇ ਕਰਦੇ?
ਇੱਥੇ ਗੁੜ ਦਾ ਕੰਮ ਹੀ ਮੇਰਾ, ਗੁੜ ਵਾਲਾ ਵੇਲਣਾ ਸੀ ਵੱਡਾ।
ਅੱਛਾ ਜੀ।
ਹਾਂਜੀ, ਉਹਨੂੰ ਦਸ ਬਾਰਾਂ ਸਾਲ ਹੋ ਗਏ ਇੱਥੇ।
ਇਹ ਰੋਟੀ ਖਾਣ ਗਏ ਆ ਤੇ ਰੋਟੀ ਖਾਣ ਕੇ ਤੇ ਆ ਗਏ ਆ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਉਹ ਫੋਨ ਕੀਤਾ।
ਫੋਨ ਕੀਤਾ ਨਾ ਪਤਾ।
ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਸਾਡਾ ਦੋ ਲੱਖ ਦਾ ਤਕਰੀਬਨ ਹੋ ਗਿਆ ਵਾ, ਲੈ ਗਏ ਆ ਕੁਛ ਸਮਾਨ ਤੇ ਕੁਛ ਇੱਥੇ ਮਤਲਬ ਵੀ ਲਾ ਗਿਆ।
ਕੀ ਕੀ ਸੜਿਆ ਤੁਹਾਡਾ?
ਖ- ਖੜਿਆ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ?
ਸਾਨੂੰ ਬ- ਕੰਮ ਕਰਦਿਆਂ ਨੂੰ ਇੱਥੇ ਹੋ ਗਿਆ ਬਾਰਾਂ ਸਾਲ ਹੋ ਗਏ ਆ ਇੱਥੇ। ਹਾਂਜੀ, ਬਾਹਰ ਲੱਗੇ ਗੁਆਂਢੀ ਆ, ਇਹਨਾਂ ਨੂੰ ਪੁੱਛ ਲਓ ਜੀ। ਹੂੰ।
ਤੁਹਾਡਾ?
ਸਰਜੀਤ ਕੌਰ।
ਰਾਤੀ ਅੱਗ ਲੱਗੀ, ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਪਤਾ ਨਹੀਂ ਭਾਜੀ, ਇੱਥੋਂ ਫੋਨ ਗਿਆ ਵਾ ਸਾਨੂੰ ਤੇ ਫੇਰ ਪਤਾ ਲੱਗਾ ਵੀ ਅੱਗ ਲੱਗੀ ਹੈ।
ਕਹਿੰਦੇ
ਅਸੀਂ ਰੋਟੀ ਖਾਣ ਗਏ ਘਰ, ਬਾਅਦ ਚ ਪਤਾ ਨਹੀਂ ਲੱਗਾ।
ਕਹਿੰਦੇ ਸੌਂਦੇ ਵੀ ਤੁਸੀਂ ਇੱਥੇ ਹੀ ਹੋ?
ਹਾਂਜੀ, ਸੌਂਦਾ ਵੀ ਇੱਥੇ ਹੀ, ਰਹੀਦਾ ਵੀ ਸਾਰਾ ਦਿਨ ਇੱਥੇ ਆ, ਗੁੜ ਵੇਚੀਦਾ ਵਾ। ਕੋਈ ਗੱਲ ਹੀ ਨਹੀਂ ਇਹੋ ਜਿਹੀ। ਅਸੀਂ ਤਾਂ ਆਪਣੀ ਰੋਟੀ ਪ- ਕਮਾਉਂਦੇ ਆ ਤੇ ਖਾਂਦੇ ਸੀਗੇ।
ਪਤਾ ਨਹੀਂ ਲੱਗਾ ਕਿੱਦਾਂ ਅੱਗ
ਨਹੀਂ, ਹਾਂਜੀ, ਅੱਗੇ ਵੀ ਇੱਕ ਵਾਰ ਵਾਰਦਾਤ ਹੋਈ ਇਹਨਾਂ ਤੇ, ਉਦੋਂ ਇਹਨਾਂ ਦਾ ਸਿਰ ਪਾੜ ਦਿੱਤਾ, ਬਹੁਤ ਸੱਟਾਂ ਲਾਈਆਂ ਸੀ।
ਪਤਾ ਨਹੀਂ ਲੱਗਾ ਕੌਣ ਹੈਗੇ ਆ?
ਹਾਂਜੀ, ਉਦੋਂ ਵੀ ਸੁਣਾਈ ਨਹੀਂ ਕੀਤੀ ਇਹਨਾਂ ਕੋਈ ਵੀ।
ਕੋਈ ਪਤਾ ਨਹੀਂ ਕੌਣ ਕਰਦਾ?
ਨਾ, ਪਤਾ ਨਹੀਂ ਲੱਗਦਾ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਚੀਜ਼ਾਂ ਸੀ, ਗੁੜ ਸੀ ਤੇ ਆਪਣੇ ਬਿਸਤਰੇ ਜੋ ਵੀ।
ਦੋਨੇ ਜੀ ਇੱਥੇ ਸੌਂਦੇ ਸੀ ਤੁਸੀਂ?
ਹਾਂਜੀ। ਹਾਂਜੀ, ਦੋਨੋਂ ਇੱਥੇ ਹੋਈਦਾ ਸੀ ਤੇ ਇੱਥੇ ਪਤਾ ਹੀ ਵੀ ਆ ਕੋ ਹੁੰਦਾ ਵਾ ਤੇ ਅਸੀਂ ਫਿਰ ਰਾਖੀ ਕਰਨ ਦਾ ਪਏ ਆਪਣੀ।
ਰਾਖੀ ਕਰਨ ਦੇ ਬਾਵਜੂਦ ਵੀ ਤੁਸੀਂ ਰੋਟੀ ਖਾਣ ਗਏ ਤੇ
ਹਾਂ।
ਹਾਂਜੀ।
ਠੀਕ। ਭਾਜੀ, ਮੇਰਾ ਨਾਮ ਦੱਸ ਦਿਓ।
ਕੁਲਦੀਪ ਸਿੰਘ ਜੀ।
ਸਰ, ਕੀ ਘਟਨਾ ਹੋਈ ਇੱਥੇ?
ਘਟਨਾ ਏਦਾਂ ਹੋਈ ਆ ਵੀ ਇਹ ਰੋਟੀ ਖਾਣ ਚਲ ਗਏ ਆ ਘਰ ਨੂੰ।
ਤੁਹਾਡੇ ਕੀ ਲੱਗਦੇ?
ਹਾਂਜੀ, ਸਾਡੇ ਗੁਆਂਢੀ, ਸਾਡਾ ਘਰ ਆ ਲਾਗੇ, ਬਿਲਕੁਲ ਨੇੜੇ ਹੀ ਆ।
ਅੱਛਾ ਜੀ।
ਤੇ ਫਿਰ ਇਹ ਆ ਭੱਠੇ ਤੇ ਜਿਹੜੇ ਨੇ ਬੰਦੇ ਇੱਥੇ ਇੱਟਾਂ ਉੱਟਾਂ ਪਾਉਂਦੇ, ਫਿਰ ਇਹਨਾਂ ਨੇ ਫੋਨ ਕੀਤਾ ਕਿ ਤੁਹਾਡੀ ਝੁੱਗੀ ਨੂੰ ਅੱਗ ਲੱਗ ਗਈ ਹੈ।
ਤੇ ਦੋ ਤਿੰਨ ਜਣੇ ਹੀ ਮੋਟਰਸਾਈਕਲ ਤੇ ਆਏ ਆ। ਉਹ ਭਈਆਂ ਨੂੰ ਵੀ ਇੱਥੇ ਬ- ਦਾਤਰ ਦੂਤਰ ਲੈ ਕੇ ਆਏ ਆ ਤੇ ਪਹਿਲਾਂ ਝੁੱਗੀ ਨੂੰ ਅੱਗ ਲਾ ਕੇ ਚਲ ਗਏ। ਅਣਪਛਾਤੇ ਬੰਦੇ ਹਨ, ਪਛਾਣੇ ਨਹੀਂ ਕਿਹੜੇ ਆ ਕਿਹੜੇ ਨਹੀਂ, ਪਛਾਣ ਨਹੀਂ ਉਹਨਾਂ ਦੇ ਬੰਦੇ ਨਹੀਂ ਕਿਹੜੇ।
ਤੇ ਇਹਨਾਂ ਦੇ ਰੋਜ਼ਗਾਰ ਵੀ ਝੁੱਗੀ ਦਾ ਇੱਥੇ?
ਤੇ ਇਹ ਇਹ ਤੋਂ ਹੀ ਕੰਮ ਚੱਲਦਾ ਘਰ ਦਾ ਇਹਨਾਂ ਦਾ ਗੁਜ਼ਾਰਾ ਜੀ।
ਕੀ ਕੰਮ ਕੀ ਹੈ?
ਕੰਮ ਇਹਨਾਂ ਦਾ ਵੇਲਣੇ ਦਾ ਜਾਂ ਸੀਜ਼ਨ ਦਾ ਸੀਜ਼ਨ ਕੰਮ ਹੁੰਦਾ। ਹੁਣ ਗਰਮੀ ਗਰਮੀ ਬੰਦ ਰਹਿਣਾ, ਸਿਆਲ 'ਚ ਕੰਮ ਚੱਲਦਾ, ਗੁੜ ਦਾ ਕੰਮ ਇਹਨਾਂ ਦਾ।
ਤੇ ਉੱਥੇ ਕੰਮ ਨੂੰ ਅੱਗ ਲੱਗੇ?
ਹਾਂਜੀ।
ਮੰਗ ਕੀ ਕਰਦੇ ਮੰਗ ਕੀ ਕਰਦੇ ਕੋਈ?
ਮੰਗ ਕਰਦੇ ਮੰਗ ਇਹੀ ਹੋ ਵੀ ਜਿਨ੍ਹਾਂ ਨੇ ਬ- ਲਾਈ ਅੱਗ, ਇਹਨਾਂ ਨੇ ਫੜੇ ਜਾਣ।
ਕੰਪਲੀਟ ਕੀਤੀ?
ਕੰਪਲੀਟ ਕੀਤੀ ਹੈ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ, ਸਮਾਜ ਸੇਵਾ party incharge S C S T cell Punjab. ਤੇ ਸਾਡੇ ਜਿਹੜਾ ਵਾ ਪੀਐਸ ਥਾਣਾ ਸ੍ਰੀ ਹਰਗੋਬਿੰਦਪੁਰ ਪੈਂਦਾ ਵਾ, ਪੁਲਿਸ ਚੌਂਕੀ ਹਰਚੋਵਾਲ, ਤੇ ਇਹ ਹਰਚੋਵਾਲ ਪੁਲਿਸ ਚੌਂਕੀ ਦੇ ਏਰੀਏ ਦੇ ਵਿੱਚ ਜਿਹੜਾ ਵਾ ਇਹ ਸਰਦਾਰ ਦਲਬੀਰ ਸਿੰਘ ਨੇ ਜਿਹੜਾ ਇਹ ਇਹ ਬਾਰਾਂ ਸਾਢੇ ਦਸ ਬਾਰਾਂ ਸਾਲ ਤੋਂ ਜਿਹੜਾ ਵਾ ਇੱਥੇ ਵੇਲਣਾ ਲਾਇਆ ਹੋਇਆ ਸੀ, ਝੁੱਗੀ ਬਣਾਈ ਹੋਈ ਸੀ ਤੇ ਗੁੜ ਬਣਾ ਕੇ ਜਿਹੜਾ ਵਾ ਇਹ ਵੇਚਿਆ ਜਾਂਦਾ ਸੀ ਇੱਥੇ।
ਕੀ ਲੱਗਦਾ ਤੁਹਾਡੇ?
ਤੇ ਸਾਡੇ ਦੋਵੇਂ ਮਾਤਾ ਪਿਤਾ ਜਿਹੜੇ ਸੀ ਉਹ ਇੱਥੇ ਰਾਤ ਨੂੰ ਵੀ ਰਹਿੰਦੇ ਹੁੰਦੇ ਸੀ। ਤੇ ਕੱਲ ਜਿਹੜਾ ਕਰੀਬ ਪੌਣੇ ਦਸ ਵਜੇ ਜਿਹੜਾ ਸੀ ਉਹ ਇੱਥੋਂ ਗਏ ਆ। ਥੋੜੀ ਦੂਰੀ ਤੇ ਸਾਡਾ ਪਿੰਡ ਪੈਂਦਾ ਵਾ ਜੀ, ਇੱਕ ਕਿਲੋਮੀਟਰ ਤੇ। ਰੋਟੀ ਖਾਣ ਵਾਸਤੇ ਗਏ, ਮਾਤਾ ਨਹਾਉਣ ਡੈ ਪਈ ਆ ਤੇ ਇਧਰੋਂ ਫਿਰ ਗਵਾਂਢੀਆਂ ਦਾ ਫੋਨ ਇਹਨਾਂ ਨੂੰ ਚੱਲ ਗਿਆ ਕਿ ਤੁਹਾਡੀ ਸੰਨ ਦੇ ਵਿੱਚੋਂ ਜਿਹੜਾ ਵਾ ਉਹ ਅੱਗ, ਉਹ ਸਮਾਨ ਵੀ ਲੈ ਗਏ ਆ ਆਪਦਾ ਤੇ ਸੰਨ ਨੂੰ ਅੱਗ ਲੱਗ ਗਈ ਆ, ਬਹੁਤ ਜ਼ਿਆਦਾ ਮਤਲਬ ਅੱਗ ਬਣ ਰਹੀ ਆ। ਤੇ ਇਹ ਫਿਰ ਫੋਨ ਉਹਨਾਂ ਦਾ ਅਟੈਂਡ ਕਰਕੇ ਤੇ ਉਸੇ ਵੇਲੇ ਜਲਦੀ ਜਲਦੀ ਮੇਰਾ ਬ੍ਰਦਰ ਤੇ ਮੇਰਾ ਜਿਹੜਾ ਇਹ ਫਾਦਰ ਵਾ ਤੇ ਕੁਝ ਗਵਾਂਢੀ ਵੀ ਇੱਥੇ ਆਏ ਆ ਤੇ ਉਹਨਾਂ ਨੇ ਵੀ ਇਹ ਜਿਹੜਾ ਵਾ ਵਾਰਦਾਤ ਹੁੰਦੀ ਜਿਹੜੀ ਵੇਖੀ ਹੈ ਜੀ। ਤੇ ਇਸ ਦੇ ਨਾਲ ਸਰ ਇਹ ਆ ਕਿ ਇਹਦੀ ਬੈਕ ਸਾਈਡ ਜਿਹੜਾ ਵਾ ਇਹ ਤੁਸੀਂ ਜਿਹੜਾ ਵਾ ਦੇਖ ਵੀ ਰਹੇ ਆ, ਵੀਡੀਓ ਵੀ ਜਿਹੜੀ ਆ ਉਹ ਪਬਲਿਕ ਤੁਸੀਂ ਕਰਨੀ ਆ ਕਿ ਜਿਹੜੀ ਭੱਠਾ ਵਾ ਇੱਥੇ ਭੱਠੇ ਦੀ ਲੇਬਰ ਜਿਹੜੀ ਆ ਇਹ ਛੱਤੀਸਗੜ੍ਹ ਤੋਂ ਆਏ ਆ, ਆਪਣੇ ਬੱਚਿਆਂ ਸਮੇਤ ਪਰਿਵਾਰ ਸਮੇਤ ਰਹਿਣ ਡੇ ਆ, ਇੱਟਾਂ ਦਾ ਕੰਮ ਕਰਦੇ ਆ ਜੀ। ਇਹ ਪਿੱਛੇ ਝੁੱਗੀਆਂ ਵਾ, ਇਸ ਮਹੀਨੇ ਦੇ ਵਿੱਚ ਹੀ ਜਿਹੜੀਆਂ ਵਾ ਨਾ ਇਹ ਆ ਛੇਵੀਂ ਵਾਰਦਾਤ ਵਾ। ਇੱਥੇ ਕਈਆਂ ਨੂੰ ਮਤਲਬ ਸੱਟਾਂ ਵੀ ਲਾ ਜਾਂਦੇ ਆ, ਮੋਬਾਈਲ ਲੈ ਜਾਂਦੇ, ਸਮਾਨ ਚੋਰੀ ਕਰਕੇ ਲੈ ਜਾਂਦੇ ਆ ਜੀ। ਸਰੇਆਮ ਇੱਥੇ ਆਉਂਦੇ ਆ, ਵਾਰਦਾਤਾਂ ਹੁੰਦੀਆਂ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਇਹ ਅੱਗ ਲਾਈ ਗਈ ਕਿਸੇ ਵੱਲੋਂ?
ਤੇ ਇਹ ਅੱਗ ਜਿਹੜੀ ਆ ਇਹ ਲਾਈ ਗਈ ਆ ਜੀ, ਅਚਾਨਕ ਅੱਗ ਨਹੀਂ ਲੱਗੀ।
ਕੰਪਲੀਟ ਦਿੱਤੀ ਇਹਨਾਂ ਨੇ?
ਹਾਂ, ਕੰਪਲੇਂਟ ਦਿੱਤੀ ਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਜਿਹੜਾ ਵਾ ਦੋ ਕੁ ਲੱਖ ਦੇ ਕਰੀਬ ਹੋ ਗਿਆ ਵਾ ਜੀ।
ਕੰਮ ਕਾਹਦਾ ਸੀ ਇੱਥੇ?
ਕੰਮ ਇਹ ਜਿਹੜਾ ਸੀ ਗੁੜ ਹੀ ਨਾ ਇੱਥੇ ਹੁਣ ਜਿਹੜਾ ਇਹ ਗੁੜ ਬਣਾ ਕੇ ਮਤਲਬ ਰੱਖਿਆ ਸੀ ਇਹਨਾਂ ਨੇ, ਦੋ ਕੁਇੰਟਲ ਗੁੜ ਸੀ, ਕੁਝ ਬਿਸਤਰੇ ਸੀ, ਕੁਝ ਹੋਰ ਸਮਾਨ ਵੀ ਹੈਗਾ ਸੀ ਜੀ।